ਐ ਨਹੀਂ ਕਹਿੰਦੇ ਹੁੰਦੇ, ਨਾਲੇ ਕਿਸੇ ਦੀ ਮੌਤ ਦਾ ਨਾ ਮਜ਼ਾਕ ਨਹੀਂ ਉਡਾਉਂਦੇ ਹੁੰਦੇ। ਉਹ ਕਿਹੜਾ ਆਪਣੇ ਪਿੰਡ ਦਾ? ਤੁਸੀਂ ਇਸ ਉਮਰ 'ਚ ਕਾਹਨੂੰ ਇੰਨਾ ਕੰਮ ਕਰਦੇ ਹੋ? ਕੰਮ ਤਾਂ ਹੁਣ ਜਵਾਕਾਂ ਨੂੰ ਕਰਨ ਦਿਓ। ਤੁਸੀਂ ਤਾਂ ਘਰੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਜਿੰਨਾ ਚਿਰ ਹੱਡ ਪੈਰ ਚੱਲਦੇ ਆ, ਕਾਹਨੂੰ ਟਿਕਿਆ ਜਾਂਦਾ ਧੀਏ।
ਜੇ ਹੱਡ ਪੈਰ ਚੱਲਦੇ ਆ, ਭਲਾ ਤੜਵਾਉਣੇ ਨੇਗੇ। ਇਹ ਤੇਰੀ ਬੇਬੇ ਠੀਕ ਐ?
ਊਂ ਤਾਂ ਠੀਕ ਆ, ਖੰਘ ਨਹੀਂ ਹਟਦੀ, ਕਾਲੀ ਖੰਘ ਆ ਉਹਨਾਂ ਨੂੰ।
ਲੈ 2 ਮਿੰਟ ਰੁਕ, ਆ ਫੜ ਦਵਾਈ। ਤੇਰੀ ਬੇਬੇ ਨੂੰ ਆਖੀ ਕੋਸੇ ਪਾਣੀ ਨਾਲ ਲੈ ਲਿਆ ਕਰੇ। ਆ ਮੇਰੀ ਮਾਸੀ ਦੀ ਸੱਸ ਨੂੰ ਕਿਤੋਂ ਖੰਘ ਨਹੀਂ ਸੀ ਆਰਾਮ ਆਈ, ਇਹ ਦਵਾਈ ਨਾਲ ਠੀਕ ਹੋਈ ਆ। ਇਹ ਤਾਂ ਖੰਘ ਨੂੰ ਛੱਡਦੀ ਹੀ ਨਹੀਂ।
ਮੈਂ ਕੱਲ ਦਾ ਇੱਥੇ ਬੈਠਾ ਤਾਂ ਹੀ ਮੈਂ ਕਹਾਂ ਭੁੱਖ ਜੀ ਕਿਵੇਂ ਲੱਗੀ ਪਈ ਆ।
ਵੇ ਸ਼ੁਕਰਾ ਤੇਰੀ ਪੀਣਕ ਖੁੱਲ ਗਈ।
ਓਏ ਆ ਜਾ Taro, ਮੈਂ ਦਿਖਾਣਾ ਤੈਨੂੰ ਫੋਟੋ। ਉਹ ਦੇਖ, ਉਹ ਦੇਖ ਤੇਰੀ ਫੋਟੋ। ਓਏ ਇੱਕ ਉਹ ਲੈ ਕੇ ਬੈਠਾ, ਦੇਖ, ਦੇਖ ਉਹਨੂੰ। ਉਹ ਵੀ ਤੇਰੀ ਫੋਟੋ, ਉਹ ਵੀ ਤੇਰੀ ਫੋਟੋ ਲੈ ਕੇ ਬੈਠਾ। ਉਹ Taro, ਕਿੱਧਰ ਚੱਲਨੀ ਆ ਤੜਕੇ ਤੜਕੇ?
ਵੇ ਤੜਕਾ ਕਿੱਥੇ ਆ, 10 ਵੱਜ ਗਏ ਨੇ।
ਹੈ ਇੰਨੀ ਸਿੱਧੇ 10 ਵੱਜ ਵੀ ਗਏ?
ਵੇ ਕਦੇ ਪ੍ਰਭਾਤ ਫੇਰੇ ਉੱਠਿਆ ਹੋਵੇਂ ਤਾਂ ਤੈਨੂੰ ਪਤਾ ਹੋਵੇ।
ਉਹ ਸਹੀ ਗੱਲ ਆ Taro, ਉਹ ਸਾਡੀ ਪ੍ਰਭਾਤ ਵੇਲਾ ਤਾਂ ਰਜਾਈ 'ਚ ਹੀ ਨਿਕਲ ਜਾਂਦਾ।
ਵੇ ਅਮਲੀਆ, ਆ ਨਸ਼ਾ ਪਤਾ ਛੱਡ ਕੇ ਨਾ ਕੋਈ ਚੱਜ ਦਾ ਕੰਮ ਧੰਦਾ ਕਰ ਲਿਆ ਕਰ।
ਉਹ Taro, ਹੁਣ ਨਹੀਂ ਇਹ ਛੁੱਟਦਾ ਨਸ਼ਾ ਪੱਤਾ, ਹੁਣ ਤਾਂ ਇੰਜਣ ਲੱਗ ਹੀ ਗਿਆ ਇਹਦੇ ਤੇ। ਨਸ਼ਾ।
ਵੇ ਅਮਲੀਆ, ਆ ਜਿੰਨਾ ਚਿਰ ਤੇਰੇ ਪੁਲਿਸ ਤੋਂ ਡੰਡੇ ਨਹੀਂ ਨਾ ਪੈਂਦੇ, ਓਨਾ ਚਿਰ ਨਹੀਂ ਤੂੰ ਛੱਡਦਾ। ਪੁਲਿਸ ਕਹਿੰਦੀ ਆ 2 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣਾ।
ਉਹ ਕਿੱਥੇ Taro, ਉਹ ਸਰਕਾਰ ਤੁਹਾਡੀ ਆ, ਹੈਂ? ਸਾਡੀ ਕਿੱਥੇ ਸੁਣਦੀ ਆ। ਉਹ ਤੁਹਾਨੂੰ ਆਧਾਰ ਕਾਰਡ ਤੇ ਕਿਰਾਇਆ ਉਹਨਾਂ ਨੇ ਫ੍ਰੀ ਕਰਤਾ। ਲੈ ਪੁੱਛਣ ਵਾਲਾ ਵੀ ਮੈਨੂੰ ਮੈਂ ਦੱਸ ਵੀ ਸਰਕਾਰ ਦੇ ਘਰ ਕੀ ਘਾਟਾ? ਉਹ ਥੋੜਾ ਬਹੁਤਾ ਆਧਾਰ ਕਾਰਡ ਤੇ ਸਾਨੂੰ ਪਾਈਆਂ ਕੋ ਭੁੱਕੀ ਦੇ ਦੇ ਕਰੇ ਤੇ ਕੀ ਫਰਕ ਪੈਂਦਾ ਸਰਕਾਰ ਨੂੰ, ਦੱਸ?
ਵੇ ਚੰਗਾ, ਮੈਂ ਤਾਂ ਪਹਿਲੇ ਹੀ ਲੇਟ ਸੀ, ਆ ਤੂੰ ਹੋਰ ਲੇਟ ਕਰਵਾਤਾ।
ਲੈ ਲੇਟ ਹੋਣ ਨੂੰ ਤੂੰ ਕਿਹੜਾ ਪੰਚਾਇਤ ਅਫਸਰ ਲੱਗੀ ਐ?
ਵੇ ਪੰਚਾਇਤ ਅਫਸਰ ਤਾਂ ਨਹੀਂ ਲੱਗੀ, ਉਹ ਭੱਠੀ ਤੇ ਮੈਨੂੰ ਦਾਣੇ ਬਣਾਉਣ ਵਾਲੇ ਉਡੀਕਦੇ ਹੋਣੇ। ਨਾਲੇ ਮੈਂ ਤਾਂ ਜਾ ਕੇ ਭੱਠੀ 'ਚ ਅੱਗ ਵੀ ਬਾਲਣੀ ਆ ਹਲੇ।
ਉਹ Taro, ਤੂੰ ਹੀ ਇੱਕ ਚੰਗੀ ਐ ਜਿਹੜਾ ਸਾਰੇ ਪਿੰਡ ਦਾ ਹਾਲ ਚਾਲ ਪੁੱਛਦੀ, ਨਹੀਂ ਤਾਂ ਕੋਈ ਢੂਈ ਨਹੀਂ ਮਾਰਦਾ ਕਿਸੇ ਦੀ।
ਵੇ ਚੰਗਾ, ਆ ਮਸਕੇ ਜੇ ਨਾ ਲਾ, ਆਪਦਾ ਖਿਆਲ ਰੱਖਿਆ ਕਰ।
ਬੜੀ ਚੰਗੀ ਐ ਵਿਚਾਰੀ ਉਹ, ਜਿਹੜੀ ਹਰੇਕ ਦੇ ਸੁੱਖ ਦੁੱਖ 'ਚ ਕੰਮ ਆਉਂਦੀ ਆ। ਭਲਾ ਮੈਂ ਕਿੱਧਰ ਨੂੰ ਜਾਣਾ ਸੀ, ਇੱਧਰ ਨੂੰ ਕਿ ਇੱਧਰ ਨੂੰ? ਭੁੱਲ ਗਿਆ ਲੱਗਦਾ। ਨੰਬਰਦਾਰ ਤੋਂ ਪੁੱਛ ਕੇ ਆਉਣਾ। ਉਹ ਨੰਬਰਦਾਰਾ।
ਮੈਂ ਸਾਰਿਆਂ ਤੋਂ ਪਹਿਲਾਂ ਆਇਆ, ਪਹਿਲਾਂ ਮੇਰੇ ਭੁੰਨਣੇ ਆ।
ਨਹੀਂ, ਮੇਰੇ ਭੰਨਣੇ ਪਹਿਲਾਂ, ਮੈਂ ਘਰੇ ਜਾ ਕੇ ਸਕੂਲ ਦਾ ਕੰਮ ਕਰਨਾ।
ਐਵੇਂ ਝੂਠ ਬੋਲਦਾ, ਨਿੱਤ ਸਕੂਲ ਚ ਮੁਰਗਾ ਬਣਦਾ।
ਵੇ ਚੱਲ ਐਵੇਂ ਰੌਲਾ ਨਾ ਪਾਓ, ਇੱਕ ਵਾਰੀ ਨਾ ਭੱਠੀ ਗਰਮ ਹੋ ਜਾਣ ਦੋ, ਸਾਰਿਆਂ ਦੀ ਭੁੰਨ ਦੂੰ। ਲਿਆ ਵੇ ਮੰਦਰ ਵਾਲੇ, ਤੂੰ ਕਾਹਦੇ ਲੈ ਕੇ ਆਇਆ?
ਮੱਕੀ ਦੇ ਲਿਆਏਗਾ, ਫੁੱਲਿਆਂ 'ਚ ਗੁੜ ਪਾ ਕੇ ਖਾਵਾਂਗੇ।
ਨਾ ਤੇ ਬੇਬੇ ਠੀਕ ਸੀ ਤੇਰੀ?
ਠੀਕ ਨਹੀਂ, ਬਾਪੂ ਕਹਿੰਦਾ ਸੀ ਬਾਹਲਾ ਚਿਰ ਨਹੀਂ ਕੱਢਦੀ।
ਫੇਰ ਤਾਂ ਸਕੂਲ 'ਚ ਛੁੱਟੀ ਹੋਊਗੀ। ਸਿਵਿਆਂ ਕੋਲ ਸਕੂਲ ਹੋਣ ਦਾ ਇਹੀ ਫਾਇਦਾ, ਜਦੋਂ ਕੋਈ ਮਰ ਜਾਂਦਾ ਤੇ ਮਾਸਟਰ ਛੁੱਟੀ ਕਰ ਦਿੰਦੇ ਆ।
ਉਹ ਵੇਖੋ, ਇੱਕ ਛੁੱਟੀ ਉਹ ਬੈਠੀ।
ਐ ਨਹੀਂ ਕਹਿੰਦੇ ਹੁੰਦੇ, ਨਾਲੇ ਕਿਸੇ ਦੀ ਮੌਤ ਦਾ ਨਾ ਮਜ਼ਾਕ ਨਹੀਂ ਉਡਾਉਂਦੇ ਹੁੰਦੇ। ਉਹ ਕਿਹੜਾ ਆਪਣੇ ਪਿੰਡ ਦਾ?
ਭਲਾ ਹੋਰ ਕੈਸੇ ਪਿੰਡ ਦਾ ਹੀ ਆ, ਸ਼ਾਇਦ ਛੁੱਟੀ ਇੱਥੇ ਹੀ ਕਰਾ ਦੇ।
ਉਹ ਕਿਵੇਂ?
ਖਾਰੇ ਇੱਥੇ ਹੀ ਮਰ ਜੇ।
ਲੈ ਵੇ, ਬਾਹਲੀਆਂ ਗੱਲਾਂ ਨਾ ਕਰ, ਲੈ ਤੂੰ ਤਾਂ ਤੁਰਦਾ ਬਣ। ਲੈ ਤੂੰ ਵੀ ਲਿਆ, ਛੇਤੀ ਛੇਤੀ ਕੰਮ ਨਿਬੇੜ ਕੇ ਫਿਰ ਮੈਂ ਬੱਕਰੀਆਂ ਵਾਸਤੇ ਪੱਠੇ ਲੈਣ ਜਾਣਾ। ਕਿਵੇਂ ਆ ਬਾਪੂ, ਲੰਘ ਕਿਵੇਂ ਮਾਰਦਾ ਹੋਣਾ?
ਖੇਤ ਗਿਆ ਸਾਂ ਧੀਏ ਤੇ ਖਾਲ ਤੋਂ ਡਿੱਗ ਪਿਆ, ਉੱਥੇ ਸੱਟ ਲੱਗ ਗਈ।
ਓਹੋ, ਦੇਖਾਂ, ਦਿਖਾ ਤਾਂ ਸਹੀ। ਹਾਏ ਮੈਂ ਮਰ ਜਾ, ਇਹ ਤਾਂ ਲਹੂ ਲਹਾਨ ਹੋਇਆ ਪਿਆ। ਮੈਂ ਪੱਟੀ ਬੰਨ੍ਹ ਦਿਆਂ ਤੇਰੇ। ਤੁਸੀਂ ਇਸ ਉਮਰ 'ਚ ਕਾਹਨੂੰ ਇੰਨਾ ਕੰਮ ਕਰਦੇ ਹੋ? ਕੰਮ ਤਾਂ ਹੁਣ ਜਵਾਕਾਂ ਨੂੰ ਕਰਨ ਦਿਓ। ਤੁਸੀਂ ਤਾਂ ਘਰੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਜਿੰਨਾ ਚਿਰ ਹੱਡ ਪੈਰ ਚੱਲਦੇ ਆ, ਕਾਹਨੂੰ ਟਿਕਿਆ ਜਾਂਦਾ ਧੀਏ।
ਜੇ ਹੱਡ ਪੈਰ ਚੱਲਦੇ ਆ, ਭਲਾ ਤੜਵਾਉਣੇ ਨੇਗੇ? ਨਾਲੇ ਇਸ ਉਮਰ 'ਚ ਨਾ ਟੁੱਟਿਆ ਹੱਡ ਕਹਿੰਦੇ ਛੇਤੀ ਨਹੀਂ ਜੁੜਦਾ। ਚਲੋ ਮੈਂ ਚੱਲਦੀ ਆਂ ਪੱਠੇ ਲੈਣ, ਘਰੇ ਨਾ ਬੱਕਰੀਆਂ ਭੁੱਖੀਆਂ ਖੜੀਆਂ ਮਿਆਂ ਮਿਆਂ ਕਰੀ ਜਾਂਦੀਆਂ ਹੋਣੀਆਂ।
ਆਪਣੇ ਇੱਥੋਂ ਨੇੜੋਂ ਵੱਢ ਲਈ ਧੀਏ, ਦੂਰ ਨਾ ਜਾਈਂ, ਜ਼ਮਾਨਾ ਬਹੁਤ ਮਾੜਾ।
ਲੈ ਬਾਪੂ, ਜੇ ਜ਼ਮਾਨੇ ਤੋਂ ਡਰਨ ਲੱਗ ਗਈ ਨਾ, ਜ਼ਮਾਨੇ ਨੇ ਤਾਂ ਜਿਉਣ ਹੀ ਨਹੀਂ ਦੇਣਾ। ਚਲੋ ਠੀਕ ਹੈ, ਮੈਂ ਚੱਲਦੀ ਆਂ।
ਸਾਰੇ ਪਿੰਡ ਦਾ ਕਿੰਨਾ ਖਿਆਲ ਰੱਖਦੀ ਐ, ਐਂ ਲੱਗਦੀ ਐ ਜਿਵੇਂ ਸਾਰੇ ਪਿੰਡ ਦੀ ਧੀ ਹੋਵੇ।
ਇਹ ਤੇਰੀ ਬੇਬੇ ਠੀਕ ਹੈ?
ਊਂ ਤਾਂ ਠੀਕ ਆ, ਖੰਘ ਨਹੀਂ ਹਟਦੀ, ਕਾਲੀ ਖੰਘ ਆ ਉਹਨਾਂ ਨੂੰ।
ਲੈ 2 ਮਿੰਟ ਰੁਕ, ਆ ਫੜ ਦਵਾਈ। ਤੇਰੀ ਬੇਬੇ ਨੂੰ ਆਖੀ ਕੋਸੇ ਪਾਣੀ ਨਾਲ ਲੈ ਲਿਆ ਕਰੇ। ਆ ਮੇਰੀ ਮਾਸੀ ਦੀ ਸੱਸ ਨੂੰ ਕਿਤੋਂ ਖੰਘ ਨਹੀਂ ਸੀ ਆਰਾਮ ਆਈ, ਇਹ ਦਵਾਈ ਨਾਲ ਠੀਕ ਹੋਈ ਆ। ਇਹ ਤਾਂ ਖੰਘ ਨੂੰ ਛੱਡਦੀ ਹੀ ਨਹੀਂ। ਲੈ ਆ ਲੈ ਜਾ।
ਉਹ ਬੱਲੇ, ਉਹ ਜਾ ਤੇਰੇ ਕੰਜਰਾ, ਕੀ ਕਰਤਾ ਓਏ? ਮੇਰਾ ਸਾਰਾ ਜਰਦਾ ਹੀ ਡੋਲ ਕੇ ਰੱਖਤਾ।
ਤੂੰ ਮੇਰੀਆਂ ਖਿੱਲਾਂ ਡੋਲਤੀਆਂ।
ਹੈਂ? ਆ ਫਿਰ ਹਿਸਾਬ ਬਰਾਬਰ ਹੋ ਗਿਆ, ਜਾਂ ਤੁਰ ਜਾ। ਮੂਡ ਹੀ ਖਰਾਬ ਕਰਕੇ ਰੱਖਤਾ ਕੰਜਰ ਨੇ।
ਆ ਖੰਘ ਦਾ ਦਰਦ ਵੀ ਨਾ ਬਜ਼ੁਰਗਾਂ ਨੂੰ ਝੱਲਣਾ ਬਾਹਲਾ ਔਖਾ, ਵਿਚਾਰੇ ਸਾਰੀ ਰਾਤ ਖੰਘੀ ਜਾਂਦੇ ਨੇ। ਇਹ ਤਾਂ ਨਾ ਦਰਦ ਖੰਘ ਦਾ ਲੈ ਬਹਿੰਦਾ ਬਜ਼ੁਰਗਾਂ ਨੂੰ।
ਉਹ ਬੱਲੇ, ਤੂੰ ਸਹੀ ਕਹਿੰਨੀ ਆ Taro. ਦਰਦ, ਉਹ ਦਰਦ ਤਾਂ ਆਪੋ ਆਪਣੇ, ਕਿਸੇ ਨੂੰ ਕੋਈ ਦਰਦ ਹੈ, ਕਿਸੇ ਨੂੰ ਕੋਈ ਦਰਦ ਹੈ।
ਬੇ ਦਰਦ ਤਾਂ ਉਹਨਾਂ ਮਾਪਿਆਂ ਦਾ ਵੀ ਨਹੀਂ ਝੱਲਿਆ ਜਾਂਦਾ ਜਿਨ੍ਹਾਂ ਦੇ ਪੁੱਤ ਤੇਰੇ ਵਾਂਗੂ ਨਸ਼ਿਆਂ ਤੇ ਲੱਗ ਜਾਂਦੇ ਨੇ।
ਉਹ Taro, ਮੇਰੀ ਗੱਲ ਸੁਣ, ਜਦੋਂ ਬੰਦਾ ਜਰਦਾ ਮਲਦਾ ਹੋਵੇ ਨਾ, ਮਲਦੇ ਮਲਦੇ ਜਦੋਂ ਉਹ ਜਰਦੇ ਨੂੰ ਬੁੱਲਾਂ ਚ ਲਾਉਣ ਦਾ ਸੁਭਾਗਾ ਸਮਾਂ ਆਉਂਦਾ ਨਾ, ਉਦੋਂ ਜਰਦਾ ਡੁੱਲ ਜੇ ਤੇ ਹੋਰ ਜਰਦਾ ਬੰਦੇ ਕੋਲੇ ਹੋਵੇ ਨਾ, ਉਸ ਤੋਂ ਮਾੜਾ ਦਰਦ ਕੋਈ ਹੋਰ ਨਹੀਂ ਹੋ ਸਕਦਾ Taro.
ਬੇ ਦਰ ਫਿੱਟੇ ਮੂੰਹ ਤੇਰੇ, ਮੁਰਦਾ ਬੋਲੂ ਕੱਫਣ ਪਾੜੂ।
ਹਾਂ।
ਬੇ ਜੇ ਤਾਂ ਤੇਰੀਆਂ ਖਿੱਲਾਂ ਡੁੱਲ ਜਾਂਦੀਆਂ, ਮੈਂ ਤੈਨੂੰ 10 ਰੁਪਏ ਹੋਰ ਦੇ ਦਿੰਦੀ ਵੀ ਚੱਲ ਹੋਰ ਲੈ ਲਈ।
ਤੋ ਚੱਲ ਦੇ ਦੇ, ਉਹ ਖਿੱਲਾਂ ਵਾਸਤੇ ਹੀ ਦੇ ਦੇ।
ਬੇ ਮੈਨੂੰ ਪਤਾ ਹੀ ਐ ਤੂੰ ਕਿਹੜੀਆਂ ਖਿੱਲਾਂ ਖਾਣੀਆਂ, ਅੱਗ ਸਵਾਈ ਖਾਣੀਆਂ ਤੂੰ।
ਉਹ ਅੱਗ ਸਮਾਂ Taro ਤੇਰੇ ਵਾਸਤੇ ਐ, ਸਾਡੀਆਂ ਤਾਂ ਇਹ ਖੁਰਾਕਾਂ ਨੇ। ਉਹ ਜਦੋਂ ਖਾ ਲੈਨੇ ਆ ਨਾ ਤੇ ਕੰਧ ਨੂੰ ਜੀ ਕਰਦਾ ਵੀ ਧੱਕਾ ਲਾ ਕੇ ਪਾਕਿਸਤਾਨ ਲੈ ਜਾਈਏ। ਗੱਲਾਂ ਕਰਦੀ ਆ। ਆਏ।
ਉਹ ਹੁਣ ਇਹਨੂੰ ਕੀ ਹੋ ਗਿਆ? ਉਹ ਖਿੱਲਾਂ ਵਾਸਤੇ ਪੈਸੇ ਤਾਂ ਦੇ ਜਾਂਦੀ। ਓਏ ਅਮਲੀਆ ਹੁਣ ਉਹ ਚੱਲ ਭਰਾਵਾ, ਜਾਗਰ ਕੋਲੇ ਹੀ ਚੱਲਦੇ ਆ, ਉਹਦੇ ਕੋਲੋਂ ਲਾਉਣੇ ਚੁੰਡੀ। ਚੱਲ ਭਰਾਵਾ, ਇੱਥੇ ਤਾਂ ਕੁਝ ਬਣਿਆ ਹੀ ਨਹੀਂ।
ਹੋਰ ਬੇਬੇ ਠੀਕ ਹੋ? ਲੈ ਆ ਭੁੱਜੇ ਹੋਏ ਛੋਲਿਆਂ ਦੇ ਨਾ ਦਾਣੇ ਖਾ ਲਓ, ਇਹਦੇ ਨਾਲ ਰੇਸ਼ਾ ਨਹੀਂ ਹੁੰਦਾ।
ਜਿਉਂਦੀ ਰਹਿ ਧੀਏ।
ਬਾਪੂ ਜੀ ਠੀਕ ਹੋ? ਸਿਹਤਾਂ ਠੀਕ ਨੇ?
ਕਾਹਦੇ ਹਾਲ ਆ ਧੀਏ, ਹੁਣ ਤਾਂ ਦਵਾਈਆਂ ਦੇ ਆਸਰੇ ਚੱਲਦਾ।
ਬਾਪੂ ਜੀ, ਇਸ ਉਮਰੇ ਤਾਂ ਬੰਦਾ ਦਵਾਈਆਂ ਦੇ ਆਸਰੇ ਵੀ ਚੱਲੀ ਜਾਵੇ ਨਾ, ਬਹੁਤ ਹੈ।
ਕਿਤੇ ਪੁੱਤ ਬਲੱਡ ਵੱਧ ਜਾਂਦਾ, ਕਿਤੇ ਸ਼ੂਗਰ ਵੱਧ ਜਾਂਦਾ।
ਤੁਸੀਂ ਨਾ ਜਾਮਣਾਂ ਦੀਆਂ ਗਿਟਕਾਂ ਪੀਸ ਕੇ ਸਵੇਰ ਸ਼ਾਮ ਇੱਕ ਇੱਕ ਚਮਚਾ ਲਿਆ ਕਰੋ, ਉਹਦੇ ਨਾਲ ਬਲੱਡ ਤੇ ਸ਼ੂਗਰ ਠੀਕ ਰਹਿੰਦਾ ਹੈ।
ਚੰਗਾ ਪੁੱਤ।
ਚੱਲ ਠੀਕ ਆ ਬਾਪੂ ਜੀ, ਆਪਦਾ ਖਿਆਲ ਰੱਖਿਓ, ਮੈਂ ਚੱਲਦੀ ਆਂ।
ਚੰਗਾ ਪੁੱਤ।
ਬੇ ਅਮਲੀਆ, ਆ ਤੂੰ ਕਿਵੇਂ ਤੇਈਏ ਦੇ ਤਾਪ ਵਾਂਗੂ ਕੰਬੀ ਜਾਂਦਾ?
ਹਾਂ, ਗੁੱਡ ਈਵਨਿੰਗ Taro.
ਬੇ ਹਲੇ ਤਾਂ ਗੁੱਡ ਮਾਰਨਿੰਗ ਚੱਲੀ ਜਾਂਦੀ ਆ, ਆ ਤੇਰੇ ਕਿਵੇਂ ਗੁੱਡ ਈਵਨਿੰਗ ਹੋਈ ਪਈ ਐ?
ਹੈਂ Taro, ਜਦੋਂ ਮੈਂ ਇੱਥੇ ਬੈਠਾ ਸੀ ਉਦੋਂ ਤਾਂ ਈਵਨਿੰਗ ਹੀ ਸੀ। ਇਹਦਾ ਮਤਲਬ ਇਹ ਹੋਇਆ ਵੀ ਮੈਂ ਕੱਲ ਦਾ ਇੱਥੇ ਬੈਠਾ, ਤਾਂ ਹੀ ਮੈਂ ਕਹਾਂ ਭੁੱਖ ਜੀ ਕਿਵੇਂ ਲੱਗੀ ਪਈ ਐ।
ਬੇ ਸ਼ੁਕਰ ਆ ਤੇਰੀ ਪੀਣਕ ਖੁੱਲ ਗਈ, ਪਤਾ ਨਹੀਂ ਇੱਥੇ ਕਿੰਨਾ ਚਿਰ ਹਜੇ ਫੀਟਰ ਰੇੜੇ ਵਾਂਗੂ ਤੂੰ ਐਂ ਚੱਲੀ ਜਾਂਦਾ।
ਹਾਂ, ਉਹ ਅਮਲੀ ਬੰਦੇ ਦਾ Taro ਨਾ ਉਹਨੂੰ ਦਿਨ ਬਦਲਦੇ ਦਾ ਪਤਾ ਲੱਗਦਾ, ਨਾ ਤਰੀਕ ਬਦਲਦੇ ਦਾ ਪਤਾ ਲੱਗਦਾ। ਸਾਡਾ ਤਾਂ ਉਹੀ ਦਿਨ ਵਧੀਆ ਹੁੰਦਾ ਜਿਸ ਦਿਨ ਨਸ਼ਾ ਜਿਹਾ ਖਿੜਿਆ ਹੋਵੇ।
ਬੇ ਤੂੰ ਤਾਂ ਹੋਰ ਹੀ ਰਾਮ ਕਹਾਣੀਆਂ ਲੈ ਕੇ ਬਹਿ ਗਿਆ।
ਹਾਂ
ਮੈਂ ਤਾਂ ਜਾ ਕੇ ਬੱਕਰੀਆਂ ਨੂੰ ਪੱਠੇ ਪਾਉਣੇ ਆ, ਨਾਲੇ ਹਲੇ ਭੱਠੀ 'ਚ ਅੱਗ ਬਾਲਣੀ ਆ।
ਹਾਂ ਹਾਂ, ਚੱਲ ਤੂੰ ਜਾ ਪੱਠੇ ਲਿਆ, ਮੈਂ ਫਿਰ ਭੱਠੀ ਤੇ ਆਉਣਾ, ਨਾਲੇ ਥੋੜੇ ਜਿਹੇ ਦਾਣੇ ਵੀ ਚੱਬ ਲੂੰ। ਹੈਂ, ਚੱਲ ਫਿਰ।
ਚੰਗਾ ਆ ਜੀ ਭੱਠੀ ਤੇ।
ਇਸ ਉਮਰੇ ਵੀ ਨਾ ਜਨਾਨੀਆਂ ਨੂੰ ਦੇਖਣੋਂ ਨਹੀਂ ਹਟਦੇ ਨਾ। ਹੁਣ ਚੰਗਾ ਮੂੰਹ ਬਣਾ ਕੇ। ਇਹੋ ਜਿਹੇ ਇਨਸਾਨਾਂ ਤੇ ਤਰਸ ਵੀ ਆਉਂਦਾ ਤੇ ਗੁੱਸਾ ਵੀ ਆਉਂਦਾ।
ਆ ਮਲੀਆਂ, ਉਹ ਦਿਨ ਜਾਂ ਵਾਹਵਾ ਚੜ ਗਿਆ ਤੇ ਹੁਣ ਆਪਾਂ ਕਿਹਦੇ ਕੋਲੇ ਚੱਲੀਏ? ਭੁੱਖ ਜਿਹੀ ਵੀ ਲੱਗੀ ਆ। ਐਂ ਕਰਦੇ ਆ, Taro ਕੋਲੇ ਚੱਲਦੇ ਆ, ਨਾਲੇ ਉਹਦੇ ਨਾਲ ਸੁੱਖ ਦੁੱਖ ਕਰ ਲਾਂਗੇ ਤੇ ਨਾਲੇ ਥੋੜੇ ਬਹੁਤੇ ਦਾਣੇ ਚੱਬ ਲਾਂਗੇ। ਹੈਂ, ਉਹ ਇੱਕੋ ਇੱਕ ਹੀ ਵਿਚਾਰੀ ਆ ਜਿਹੜੀ ਮੇਰੇ ਨਾਲ ਸੁੱਖ ਦੁੱਖ ਕਰ ਲੈਂਦੀ ਆ, ਨਹੀਂ ਤਾਂ ਪਿੰਡ ਦੀ ਹੋਰ ਕੋਈ ਜਨਾਨੀ ਨਾ ਆਪਦੇ ਤੇ ਪਰਛਾਵਾਂ ਹੀ ਨਹੀਂ ਪੈਣ ਦਿੰਦੀ। ਹਾਂ, ਚੱਲ ਵੀ ਚੱਲ। ਲੈ ਆ ਬੈਠੀ ਭੱਠੀ 'ਚ ਫੂਕਾਂ ਮਾਰੀ ਜਾਂਦੀ ਆ। ਉਹ Taro, ਉਹ ਲਿਆ ਮੈਨੂੰ ਫੜਾ, ਉਹ ਮੈਂ ਮਾਰ ਦਿੰਨਾ ਭੱਠੀ 'ਚ ਫੂਕਾਂ।
ਬੇ ਅਮਲੀਆ, ਤੂੰ ਤਾਂ ਰਹਿਣ ਹੀ ਦੇ ਫੂਕਾਂ ਮਾਰਨ ਨੂੰ, ਤੇਰੀ ਆਪਦੀ ਹੀ ਨਾ ਫੂਕ ਨਿਕਲ ਜੇ।
ਉਹ ਲੈ, ਉਹ ਮੇਰੀ ਫੂਕ ਕਾਹ ਤੋਂ ਨਿਕਲਦੀ ਐ Taro? ਉਹ ਮੈਂ ਬਹੁਤ ਚੀੜੀ ਅੱਡੀ ਦਾ ਹਾਂ, ਆਹ ਵੇਖ।
ਬੇ ਤੇਰੇ ਸਾਰੇ ਨਟ ਬੁਲਟ ਤਾਂ ਭੱਠੀ ਦੇ ਦਾਣੇ ਵਾਂਗੂ ਬੁੜਕੀ ਜਾਂਦੇ ਆ।
ਉਹ ਤੂੰ Taro ਇਹਨੂੰ ਛੱਡ ਤੇ ਦਾਣੇ ਪਾ, ਉਹ ਮੈਨੂੰ ਭੁੱਖ ਵਾਹਵਾ ਲੱਗੀ ਐ।
ਬੇ ਕਿਸੇ ਨੂੰ ਆ ਤਾਂ ਜਾਣ ਦੇ ਦਾਣੇ ਲੈ ਕੇ, ਫਿਰ ਖਵਾ ਦੂੰ। ਅੱਜ ਤਾਂ ਨਹੀਂ ਆਉਂਦਾ ਉਹ ਆਸ਼ਕ ਬੁੜਾ, ਅੱਜ ਤਾਂ ਪੱਟੀਆਂ ਕਰਾ ਕੇ ਨਾ ਡਾਕਟਰ ਤੋਂ ਪਿਆ ਹੋਣਾ।
ਉਹ ਕੀ ਕਹੀ ਜਾਨੀ ਆ?
ਵੇ ਤੂੰ ਚੁੱਪ ਕਰ ਵੀ, ਕਰ ਲੈ ਕੰਮ, ਕੁਛ ਨਹੀਂ ਕਹਿੰਦੀ ਮੈਂ।
ਉਹ ਮੈਨੂੰ ਤਾਂ ਭੁੱਖ ਵਾਹਵਾ ਲੱਗੀ ਆ, ਕੁਛ ਖਵਾ ਦੇ Taro.
ਵੇ ਜੇ ਕੋਈ ਦਾਣੇ ਲੈ ਕੇ ਆਊਗਾ ਫੇਰ ਹੀ ਖਵਾਉਂਗੀ। ਹੋ ਆਉਂਦਾ ਲੰਬਰਦਾਰਾਂ ਦਾ ਸ਼ੋਰ।
ਬੂ ਮੈਂ ਮਰ ਜਾ, ਇਹ ਤਾਂ ਫੇਰ ਆ ਟੱਪ ਗਿਆ। ਇਹ ਨਹੀਂ ਮਗਰੋਂ ਲਹਿੰਦਾ।
ਉਹ ਕੌਣ ਨਹੀਂ ਮਗਰੋਂ ਲਹਿੰਦਾ? ਉਹ ਕਿਤੇ ਮੈਨੂੰ ਤਾਂ ਨਹੀਂ ਕਹੀ ਜਾਂਦੀ?
ਵੇ ਤੈਨੂੰ ਕਾਹਨੂੰ ਕਹੀ ਜਾਨੀ ਐ? ਲਿਆ ਵੇ, ਕਾਹਦੇ ਲੈ ਕੇ ਆਇਆ?
ਛੋਲਿਆਂ ਦੇ।
ਵੇ ਅਮਲੀਆ, ਦਾਣੇ ਤਾਂ ਤੂੰ ਖਾ ਲਈ, ਬਸ ਮੇਰਾ ਇੱਕ ਕੰਮ ਕਰ ਦੀ।
ਨਾ, ਤੂੰ ਦੱਸ, ਕੰਮ ਜਿਹੜਾ ਮਰਜ਼ੀ ਕਰਾ ਲੈ ਮੈਥੋਂ। ਉਹ ਬਾਲਣ ਲਿਆਉਣਾ ਭੱਟੀ ਵਾਸਤੇ, ਉਹ ਲਿਆ ਦੂੰ ਪੰਡ ਬੰਨ੍ਹ ਕੇ। ਇਹ ਕਿਹੜੀ ਗੱਲ ਕਰਤੀ Taro?
ਵੇ ਬਾਲਣ ਕਾਹਨੂੰ ਲਿਆਉਣਾ, ਹੋ ਜਿਹੜਾ ਸਾਹਮਣੇ ਬਜ਼ੁਰਗ ਨਹੀਂ ਬੈਠਾ, ਇਹਦਾ ਪਤਾ ਕਰਕੇ ਦੱਸ। ਮੈਂ ਨਾ ਇਹਦੀ ਪੁਲਿਸ ਨੂੰ ਸ਼ਿਕਾਇਤ ਕਰਾਉਣੀ ਆ। ਇਹ ਇੱਥੇ ਬਹਿ ਕੇ ਰੋਜ਼ ਮੈਨੂੰ ਦੇਖਦਾ, ਨਾਲੇ ਕਰਦਾ ਗੰਦੇ ਗੰਦੇ ਇਸ਼ਾਰੇ।
ਉਹ ਜੇ ਤੂੰ ਕਹੇ ਤਾਂ ਪੁਲਿਸ ਬਣਾਉਣ ਦੀ ਲੋੜ ਹੀ ਨਹੀਂ, ਉਹ ਮੈਂ ਹੀ ਕਰ ਦਿੰਨਾ ਇਹਨੂੰ ਤਾਂ ਲੋਟ।
ਵੇ ਤੂੰ ਰਹਿਣ ਦੇ, ਰਹਿਣ ਦੇ, ਬਾਹਲੀ ਨਾ ਭਲਵਾਨੀ ਨਾ ਦਿਖਾ। ਜਿੰਨਾ ਕੰਮ ਤੈਨੂੰ ਕਿਹਾ ਓਨਾ ਹੀ ਕਰ।
ਲੈ ਉਹ ਤਾਂ ਮੈਂ ਅੱਜ ਹੀ ਕਰ ਦੂੰ। ਤੂੰ ਐ ਕਰ Taro, ਮੈਨੂੰ ਕੋਈ ਸਾਈਕਲ ਲਾ ਕੇ ਦੇ।
ਵੇ ਤੈਨੂੰ ਲੈ ਦਿੰਨੀ ਆ ਸਾਈਕਲ। ਆਹ ਦੇਖ ਨੰਬਰਦਾਰਾਂ ਦਾ ਸ਼ੋਰ ਖੜਾ, ਇਹਨਾਂ ਦੇ ਦਵਾਉਣੇ ਆ ਤੈਨੂੰ ਸਾਈਕਲ।
ਹਾਂ ਚੱਲ
ਚੱਲ ਵੇ ਚੱਲੀਏ, ਆ ਜਾ।
ਚੱਲ। ਉਹ Taro, ਮਾੜਾ ਮੈਨੂੰ ਉਠਾ ਤਾਂ ਸਹੀ।
ਰੁੜ ਜਾਣਾ।
ਚੱਲ। ਉਹ ਚੱਲ ਬਜ਼ੁਰਗਾ, ਕਹਿਣਾ ਤੇ ਉਹ ਸੌਰੀ ਦਾ। ਓਏ ਉਹ ਕਿੱਧਰ ਲੰਘਿਆ? ਓਏ ਉੱਡਣ ਖਟੋਲਾ ਹੀ ਬਣ ਗਿਆ। ਲਾ ਉਹ ਫਿਰਦਾ ਹੈ, ਉਹ ਬੈਠਾ ਪਾਣੀ ਪੀ ਜਾਂਦਾ। ਕੋਈ ਨਾ, ਪਿੱਛਾ ਤਾਂ ਤੇਰਾ ਮੈਂ ਵੀ ਨਹੀਂ ਛੱਡਦਾ ਬਜ਼ੁਰਗਾ। ਚੱਲ ਸਹੀ, ਤੂੰ ਕਿੱਥੇ ਤੱਕ ਚੱਲਦਾ, ਤੇਰੇ ਮਗਰ ਹੀ ਆ। ਤੇਰਾ ਖਹਿੜਾ ਨਹੀਂ ਛੱਡਦਾ, ਤੁਰਿਆ ਚੱਲ, ਤੇਰੇ ਮਗਰੇ ਹੀ ਆ। ਉਹ ਤੂੰ ਚੱਲ ਸਹੀ, ਉਹ ਬੱਲੇ ਤੇਰੇ ਮਗਰੇ ਮਗਰੇ ਆ। ਚੱਲ ਕਿੱਥੇ ਤੱਕ ਚੱਲਦਾ ਤੂੰ, ਖਹਿੜਾ ਤੇਰਾ ਮੈਂ ਵੀ ਨਹੀਂ ਛੱਡਣਾ। ਹੈਂ, ਸਾਹ ਚੜਾਤਾ ਕੰਜਰ ਨੇ ਸਾਈਕਲ ਤੁਰਾ ਤੁਰਾ ਕੇ। ਆ ਹੁਣ ਇਹਨੂੰ ਕੀ ਹੋ ਗਿਆ? ਇਹ ਕਾਹਤੋਂ ਖੜ ਗਿਆ? ਮੈਂ ਹੁਣ ਖੜ ਜਾ, ਫਿਰ ਆਪਾਂ ਵੀ ਸਕੀਮ ਲਾਉਣੀ। ਉਹ ਬੱਲੇ ਤੇਰੇ।
ਤੁਰਿਆ ਤਾਂ ਹੈ। ਓ ਬੱਲੇ, ਚੱਲ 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 ਚੱਲ, ਤੇਰੇ ਮਗਰ ਹੀ ਆ ਮੈਂ, ਖੜ ਜਾ, ਚੱਲ ਤਾਂ ਸਹੀ ਤੂੰ। ਓ ਬੱਲੇ, ਓ ਬੱਲੇ, ਬੱਲੇ, ਚੱਲਾਂਗਾ ਬਜ਼ੁਰਗਾ, ਕਿੱਥੇ ਤੱਕ ਚੱਲੇਗਾ? ਲੈ, ਇਹ ਤਾਂ ਅੰਦਰ ਵੜ ਗਿਆ। ਹੁਣ ਆਪਾਂ ਇਹ ਅਮਲੀਆਂ, ਆਪਾਂ ਇੰਨੀ ਦੂਰ ਤਾਂ ਆਏ ਆ, ਪਤਾ ਤਾਂ ਕਰੀਏ ਵੀ ਇਹ ਬੰਦਾ ਕੀ ਕੰਮ ਕਰਦਾ ਤੇ ਇਹਦੇ ਘਰੇ ਕੌਣ ਕੌਣ ਹੈ। ਪਰ ਆਪਾਂ ਹੁਣ ਸਕੀਮ ਕੀ ਲਾਈਏ, ਇਹਦੇ ਘਰੇ ਕਿਵੇਂ ਜਾਈਏ? ਹਾਂ, ਪਾਣੀ ਪੀਣ ਦਾ ਕਹਿੰਦੇ ਆ। ਵੈਸੇ ਵੀ ਪਤੰਦਰ ਨੇ ਭਜਾ ਭਜਾ ਸਾਈਕਲ ਜਿਹੜਾ ਪਾਣੀ ਪੀਤਾ ਸੀ ਉਹ ਤਾਂ ਕਢਾ ਹੀ ਦਿੱਤਾ। ਮੈਂ ਮਾਰਦਾ ਆਵਾਜ਼। ਬਾਈ ਜੀ, ਓ ਬਾਈ ਜੀ।
ਹਾਂ ਬਈ।
ਬਾਈ ਜੀ, ਆਇਆ ਸੀ, ਪਾਣੀ ਪੀਣਾ ਸੀ ਬਾਈ ਜੀ, ਪਿਆਸ ਲੱਗੀ ਆ।
ਪਾਣੀ ਪੀਣਾ ਹੈ?
ਹਾਂ।
ਆ ਜਾ।
ਚੱਲ, ਓ ਬੱਲੇ, ਓ ਬੱਲੇ ਤੇਰੇ।
ਉਹ ਤੂੰ ਐਂ ਕਰ, ਤੂੰ ਬੈਠ ਇੱਥੇ, ਮੈਂ ਲਿਆਉਣਾ ਪਾਣੀ।
ਆ ਕੋਈ ਨਾ, ਮੈਂ ਉਧਰ ਬੈਠ ਜਾਨਾ, ਇੱਧਰ ਬੈਠ ਜਾਂਦੇ ਆ ਅਸੀਂ। ਵੇਖੀਏ ਤਾਂ ਸਹੀ ਇਹ ਬੰਦਾ ਕਿਉਂ ਮਗਰ ਲੱਗਿਆ। ਓਏ ਓਏ, ਆਹ ਤਾਂ Taro ਦੀ ਫੋਟੋ ਏ, ਤੇ ਇਸ ਬੰਦੇ ਨੇ ਇੱਥੇ ਫੋਟੋ ਕਿਉਂ ਲਾਈ ਆ? ਆ ਨਹੀਂ ਮੈਨੂੰ ਸਮਝ ਆਈ ਹੈ।
ਆ ਲੈ, ਪਾਣੀ ਪੀ ਲੈ।
ਬਾਈ ਜੀ, ਇਹ ਆਹ ਫੋਟੋ ਭਲਾ ਕਿਹਦੀ ਏ?
ਇਹ ਫੋਟੋ ਨਹੀਂ।
ਹਾਂ।
ਇਹ ਤਾਂ ਮੇਰੀ ਜਾਨ ਹੈ।
ਹੈਂ?
ਜ਼ਿੰਦਗੀ ਤਾਂ ਕਦੋਂ ਦੀ ਖਤਮ ਹੋ ਚੁੱਕੀ ਹੈ, ਬਸ ਇਹਦੇ ਆਸਰੇ ਸਾਹ ਚੱਲਦੇ ਆ।
ਬਾਈ ਜੀ, ਆਹ ਪਕੜੋ ਗਲਾਸ, ਮੈਨੂੰ ਨਾ ਇੱਕ ਕੰਮ ਯਾਦ ਆ ਗਿਆ, ਮੈਂ ਚੱਲਿਆ। ਓ Taro, ਓ Taro, ਕਿੱਥੇ ਆ ਤੂੰ?
ਬੇ ਆ ਜਾ, ਘਰੀਂ ਆਂ ਮੈਂ, ਦੱਸ ਕਿੱਥੇ ਜਾਣਾ ਆ? ਤੂੰ ਕਿਵੇਂ ਸਾਹ ਚੜਾਇਆ ਜਿਵੇਂ ਕੁੱਤੇ ਮਗਰ ਪਏ ਹੋਣ।
ਉਹ Taro, ਕੁੱਤੇ ਮਗਰ ਪਏ ਹੁੰਦੇ ਤਾਂ ਅਮਲੀ ਜਰ ਜਾਂਦਾ ਆ, ਪਰ ਪਿੰਡ ਦੀ ਇੱਜ਼ਤ ਦਾ ਸਵਾਲ ਆ। ਉਹ ਸਾਡੇ ਹੁੰਦਿਆਂ ਸਾਡੀ ਪਿੰਡ ਦੀ ਇੱਜ਼ਤ ਨੂੰ ਕੋਈ ਤੱਕ ਜੇ, ਅਸੀਂ ਬਰਦਾਸ਼ਤ ਨਹੀਂ ਕਰ ਸਕਦੇ, ਮੈਂ ਤੁਹਾਨੂੰ ਦੱਸਾਂ।
ਬੇ ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ? ਕਿਹੜੀ ਇੱਜ਼ਤ? ਕਿਹਦੀ ਇੱਜ਼ਤ?
ਉਹ ਹੋਰ ਕਿਹਦੀ ਇੱਜ਼ਤ, ਤੇਰੀ ਇੱਜ਼ਤ ਦੀ ਗੱਲ ਕਰਦਾ।
ਬੇ ਤੂੰ ਅੱਜ ਖਾ ਕੇ ਕੀ ਆਇਆ ਆ? ਮੈਨੂੰ ਘਰੇ ਬੈਠੀ ਨੂੰ ਹੀ ਬਦਨਾਮ ਕਰੀ ਜਾਂਦਾ।
ਉਹ ਮੈਂ ਕਾਹਨੂੰ ਬਦਨਾਮ ਕਰਦਾ Taro? ਬਦਨਾਮ ਤਾਂ ਉਹ ਕਰਦਾ ਜਿਹਨੇ ਆਪਦੇ ਘਰੇ ਤੇਰੀ ਫੋਟੋ ਲਾਈ ਐ, ਨਾਲੇ ਤੈਨੂੰ ਜਾਨ ਜਾਨ ਕਹਿ ਕੇ ਬੁਲਾਉਂਦਾ।
ਬੇ ਕੌਣ ਕਹਿੰਦਾ ਮੈਨੂੰ ਜਾਨ ਜਾਨ? ਦੱਸ ਤਾਂ ਸਹੀ, ਮੈਂ ਤਾਂ ਵਿਚਾਲੋਂ ਪਾੜ ਕੇ ਦੋ ਕਰ ਦੂੰ।
ਓਏ ਹੋਰ ਕਿਨੇ ਕਹਿਣਾ ਹੈ? ਉਹੀ ਬੁੜਾ, ਓਏ ਤੇਰਾ ਆਸ਼ਿਕ ਬੁੜਾ, ਉਹ ਜਿਹਨੂੰ ਤੂੰ ਦੇਖਣ ਵਾਸਤੇ ਮੈਨੂੰ ਭੇਜਿਆ ਸੀ।
ਉਹਦੀ ਇੰਨੀ ਹਿੰਮਤ, ਉਹ ਮੇਰੀ ਫੋਟੋ ਆਪਦੇ ਘਰੇ ਲਾਈ ਬੈਠਾ।
ਉਹ ਹਿੰਮਤ ਤਾਂ ਇਹਦੇ ਤੋਂ ਵੀ ਵੱਧ ਹੈ। ਉਹ ਤਾਂ ਕਹਿੰਦਾ ਮੇਰਾ ਇਹਦੇ ਤੋਂ ਬਿਨਾਂ ਤਾਂ ਜੀ ਨਹੀਂ ਲੱਗਦਾ।
ਕੋਈ ਨਾ, ਮੈਂ ਲੈਣੀ ਉਹਦੇ ਝੁੱਗੇ ਦਾ ਨਾਪ। ਮੈਨੂੰ ਦੱਸ ਤਾਂ ਸਹੀ ਕਿਹੜੇ ਪਿੰਡ ਦਾ?
ਓਏ ਆਪਣੇ ਨਾਲ ਦੇ ਪਿੰਡ ਆਹ ਰਖਾਲੇ ਦਾ ਤਾਂ ਹੈ।
ਜੀ ਤਾਂ ਕਰਦਾ ਨਾ ਹੁਣੇ ਜਾਵਾਂ ਤੇ ਜਾ ਕੇ ਉਹਦੇ ਗਲਮੇ 'ਚ ਹੱਥ ਪਾ ਲਾਂ।
ਤੇ ਚੱਲ ਬੈਠ ਫੇਰ ਆ ਸਾਈਕਲ ਤੇ, ਦੇਖ ਮੈਂ ਕਿਵੇਂ ਹਵਾ ਨੂੰ ਗੰਢਾ ਦਿੰਦਾ ਜਾਂਦਾ। ਉਹ ਸਾਡੇ ਪਿੰਡ ਦੀ ਇੱਜ਼ਤ ਦਾ ਸਵਾਲ ਆ, ਮਾੜੀ ਮੋਟੀ ਗੱਲ ਥੋੜਾ। ਆ ਜਾ।
ਬੇ ਮੈਂ ਵਗ ਤਾਂ ਜਾਂਦੀ ਤੇਰੇ ਨਾਲ, ਪਰ ਮੈਂ ਨਾ ਹੁਣ ਭੱਠੀ ਤੇ ਜਾਣਾ, ਮੈਂ ਤਾਂ ਬਾਲਣ ਲੈਣ ਆਈ ਸੀ, ਉੱਥੇ ਵਿਚਾਰੇ ਦਾਣੇ ਬਣਾਉਣ ਵਾਲੇ ਡਿੱਕੀ ਜਾਂਦੇ ਨੇ। ਤੂੰ ਐਂ ਕਰੀ, ਤੂੰ ਨਾ ਸਵੇਰੇ ਟਿੱਕੀ ਚੜਨ ਤੋਂ ਪਹਿਲਾਂ ਆ ਜੀ ਤੇ ਆਪਾਂ ਭੱਠੀ ਬਾਲਣ ਤੋਂ ਪਹਿਲਾਂ ਹੀ ਮੁੜ ਆਵਾਂਗੇ।
ਠੀਕ ਆ ਫਿਰ, ਮੈਂ ਵੀ ਨਾ ਰਾਤ ਨੂੰ ਡੋਡੇ ਭਿਉਂ ਕੇ ਰੱਖ ਦੂੰ, ਉਹ ਸਵੇਰੇ ਗੱਡੀ ਟਾਈਮ ਨਾਲ ਹੀ ਸਟਾਰਟ ਕਰ ਦੂੰ।
ਬੇ ਆਹ ਸਾਈਕਲ ਅਗਲਿਆਂ ਦਾ ਧਿਆਨ ਨਾਲ ਆਇਆ ਈ, ਕਿਤੇ ਇਹਦੀਆਂ ਨਾ ਰਾਤੋਂ ਰਾਤ ਰਿਉੜੀਆਂ ਵੱਟਦੀ।
ਤੂੰ ਕਮਲੀਆਂ ਗੱਲਾਂ ਕਰਦੀ ਐ Taro, ਹੈ? ਉਹ ਮੈਂ ਕੋਈ ਮਾੜਾ ਮੋਟਾ ਅਮਲੀ ਥੋੜਾ, ਮੈਂ ਤਾਂ ਜ਼ਿੰਮੇਵਾਰ ਅਮਲੀ ਆ। ਉਹ ਤੂੰ ਕੋਈ ਸਾਨੂੰ ਲੰਡੀ ਬੁੱਚੀ ਸਮਝ ਰੱਖਿਆ ਹੈ? ਗੱਲਾਂ ਕਰਦੀ ਏ ਵੇਖ।
ਤੂੰ ਤਾਂ ਮਰ ਜਾਣਾ ਵਧੀਆ ਕੰਮ ਆਉਣ ਵਾਲਾ ਬੰਦਾ, ਬਸ ਥੋੜੀ ਜਿਹੀ ਭਕਾਈ ਬਾਹਲੀ ਮਾਰਦਾ, ਭੌਂਕੀ ਜਾਊ ਕੁੱਤਿਆਂ ਵਾਂਗੂ।
ਓ Taro, ਓ Taro, ਆ ਜਾ ਫਿਰ ਹੁਣ। ਓਏ ਆ ਜਾ।
ਬੇ ਆ ਗਈ ਆ ਗਈ, ਸ਼ੁਕਰ ਆ ਤੂੰ ਵਧੀਆ ਟਾਈਮ ਨਾਲ ਆ ਗਿਆ। ਮੈਂ ਤਾਂ ਆ ਕੇ ਭੱਠੀ ਵੀ ਬਾਲਣੀ ਸੀ। ਵਧੀਆ ਹੁਣ ਆਪਾਂ ਛੇਤੀ ਮੁੜ ਆਵਾਂਗੇ ਟਾਈਮ ਨਾਲ।
ਓਏ ਉਹ ਮੈਂ ਤਾਂ ਕਦੋਂ ਆਪਦੇ ਸਰੀਰ ਨੂੰ ਮਾਰ ਕੇ ਮਾਰ ਮਾਰ ਕੇ ਸਟਾਰਟ ਕਰੀ ਜਾਂਦਾ ਸੀ।
ਬੇ ਚੱਲ ਫੇਰ ਚੱਲੀਏ, ਉਸ ਬਜ਼ੁਰਗ ਦੇ ਸਿਰ ਤੋਂ ਮੇਰਾ ਭੂਤ ਤਾਰ ਕੇ ਆਈਏ।
ਉਹ ਆ ਜਾ ਫਿਰ, ਮੇਰੇ ਵੀ ਡੋਲੇ ਕਦੋਂ ਦੇ ਫਰਕੀ ਜਾਂਦੇ ਆ। ਉਹ ਮੈਂ ਵੀ ਤਾਂ ਪਿੰਡ ਦਾ ਜ਼ਿੰਮੇਵਾਰ ਬੰਦਾ, ਹੋਰ ਕਿਸੇ ਨੂੰ ਫਿਕਰ ਨਹੀਂ, ਮੈਨੂੰ ਤਾਂ ਫਿਕਰ ਹੈ ਨਾ ਤੇਰੀ। ਚੱਲ ਆ ਬੈਠ।
ਬੇ ਤੂੰ ਚੱਲ ਚੱਲ, ਸਾਈਕਲ ਤੋਰ ਲਾ, ਪਤਾ ਹੀ ਆ ਤੂੰ ਕਿੰਨਾ ਕੁ ਜ਼ਿੰਮੇਵਾਰ ਆ।
ਓਏ ਇੱਕ ਮਿੰਟ ਖੜ Taro, ਮੈਂ ਤੈਨੂੰ ਦੱਸਾਂ, ਸਾਈਕਲ ਬਹੁਤ ਭਜਾਣਾ ਹੀ ਮੈਂ। ਹਾਂ, ਸਾਈਕਲ ਜਾਣਾ ਗਾਂਹ ਤੇ ਦਰਖਤ ਨੇ ਜਾਣਾ ਪਿਛਾਂ। ਧਿਆਨ ਨਾਲ ਬਹਿ ਜੀ, ਘਾਬਰੀ ਨਾ, ਆ ਜਾ।
ਬੇ ਤੂੰ ਐਵੇਂ ਜ਼ੋਰ ਲਾ ਲਾ ਕੇ ਨਾ ਆ ਤੇਰੇ ਫੇਫੜੇ ਨਾ ਬਾਹਰ ਆ ਜਾਣ, ਤੂੰ ਹੌਲੀ ਹੀ ਚਲਾ ਲਈ।
ਉਹ ਤੂੰ ਫਿਕਰ ਨਾ ਕਰ, ਮੈਂ ਪਿੰਡ ਦਾ ਜ਼ਿੰਮੇਵਾਰ ਬੰਦਾ, ਤੂੰ ਟੈਨਸ਼ਨ ਨਾ ਲੈ।
ਓਏ ਆ ਜਾ Taro, ਮੈਂ ਦਿਖਾਣਾ ਤੈਨੂੰ ਫੋਟੋ। ਉਹ ਦੇਖ, ਉਹ ਦੇਖ ਤੇਰੀ ਫੋਟੋ। ਓਏ ਇੱਕ ਉਹ ਲੈ ਕੇ ਬੈਠਾ, ਦੇਖ, ਦੇਖ ਉਹਨੂੰ। ਉਹ ਵੀ ਤੇਰੀ ਫੋਟੋ, ਉਹ ਵੀ ਤੇਰੀ ਫੋਟੋ ਲੈ ਕੇ ਬੈਠਾ। ਮਾਰ ਰੱਖੇ।